ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਨਿਰਮਲ ਸਿੰਘ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ।
ਓਕੇ।
ਭਗਤਾ ਭਾਈ ਕਾ ਨੇੜੇ ਰਹਿ ਜਾਂਦਾ ਜੀ।
ਠੀਕ ਹੈ ਜੀ।
ਇਧਰੋਂ ਰਾਮਪੁਰਾ ਫੂਲ ਜਾਣੀ ਆਪਾਂ ਨੂੰ 15-18 ਕਿਲੋਮੀਟਰ ਰਹਿ ਜਾਂਦਾ, ਤਿੰਨਾਂ ਦੇ ਜਾਣੀ ਵਿਚਾਲੇ ਜੇ ਪਿੰਡ ਆ ਜਾਂਦਾ ਆਪਣਾ।
ਓਕੇ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 70878 20605।
ਠੀਕ ਹੈ। ਇਹ ਬਾਈ ਦਾ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਕੇ ਲਓ ਬਾਈ 2-2.5 ਘੰਟੇ ਹੋ ਗਏ, ਜੇਰ ਹੁਣੀ ਪੈ ਕੇ ਹਟੀ ਇਹਦੀ ਜੇਰ।
ਜੇਰ ਬਾਈ ਆ ਬੱਠਲ ਚ ਰੱਖੀ ਬੈਠਾ, ਓਕੇ ਆ, ਕੰਪਲੀਟ ਆ।
ਆ ਪਈ ਹੈ। ਜੇਰ ਦੀ ਕੰਪਲੀਟ ਗਾਰੰਟੀ ਹੋਊ ਜੇਰ ਦੀ। ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਦਿੱਤਾ ਬਾਈ ਇਹਨੇ।
ਬੱਚਾ ਦਿੱਤਾ।
ਹਾਂਜੀ।
ਕਿੰਨਾ ਦੁੱਧ ਦੇਊ ਬਾਈ ਐਸਟੀਮੇਟ?
ਦੁੱਧ ਦੇਖੋ ਬਾਈ, ਇਹ ਮਤਲਬ ਵੀ ਮਿਕਸ ਬਰੀਡ ਚ ਆ ਗਈ, ਕ੍ਰਾਸ ਬਰੀਡ ਹੈਗੀ। ਮੰਨ ਕੇ ਚੱਲੋ ਵੀ ਇਹ ਆਪਾਂ ਨੂੰ 15-16 ਲੀਟਰ ਦੀ ਵੈੜ ਤੋਂ ਉਮੀਦ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵੈੜ ਨੂੰ।
ਬਾਈ ਲੇਵਾ ਹੀ ਬੜਾ ਕਮਾਲ ਦਾ ਹਨਾ, ਫਿੱਟ ਫਿੱਟ ਲੇਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਫੁੱਲ ਹਨਾ।
ਹਾਂਜੀ। ਹਾਂਜੀ। ਪੂਰੀ ਫਿਟਿੰਗ ਵਾਲਾ ਆਰਡਰ ਹੈਗਾ। ਹਾਂਜੀ। ਹਾਂ ਬਾਈ, ਠੰਡੀ ਸੀਲ।
ਲੇਵਾ ਦੇਖੋ ਲੈ, ਬਹੁਤ ਸੋਹਣੀ ਫਿਟਿੰਗ ਆ ਬਾਈ, ਕਿਆ ਬਾਤ ਆ।
ਹਾਂਜੀ। ਹਾਂਜੀ।
ਮੂਹਰੋਂ ਲੇਵਾ ਚੈੱਕ ਕਰਵਾਨੇ, ਥਣ ਹੀ ਬੜਾ ਕੰਮ ਦਾ ਲੱਗਿਆ ਹਨਾ, ਜਮਾਂ ਮੱਝ ਨਾਲ ਦਾ ਥਣ ਲੱਗਿਆ, ਮੱਝ ਨਾਲ ਦਾ ਹੀ ਦੁੱਧ ਦੇ ਦੂ, ਫੈਂਟ ਫੁੱਲ ਕਿ ਨਹੀਂ ਬਾਈ, ਗਰਮੀ ਨਹੀਂ ਮੰਨਦੀ।
ਹਾਂਜੀ ਬਾਈ, ਥਣ ਥੁਣ ਤਾਂ ਬੜਾ ਚੰਗਾ ਲੱਗਿਆ ਜੀ। ਹਾਂਜੀ ਬਾਈ, ਗਰਮੀ ਨਹੀਂ ਵੱਧਦੀ ਬਾਈ, ਮਿਕਸ ਬਰੀਡ ਆ ਗਈ ਇਹ।
ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਪੂਰੀ ਸੀਲ ਠੰਡੀ ਆ, ਕੋਈ ਐ ਨਹੀਂ ਗੱਲ, ਜਦੋਂ ਮਰਜ਼ੀ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਲੇਵਾ ਦੇਖ ਬਾਈ, ਫਿੱਟ ਫਿੱਟ ਪਿਆ ਹਨਾ, ਪੂਰਾ ਪੰਡ ਵਾਲਾ
ਹਾਂਜੀ ਬਾਈ। ਹਾਂਜੀ ਬਾਈ, ਪੂਰਾ ਫਿਟਿੰਗ ਵਾਲਾ ਥਣ ਹੀ ਬੜਾ ਚੰਗਾ ਲੱਗਾ ਜੀ, ਮੱਝ ਵਰਗਾ ਥਣ ਲੱਗਿਆ। ਦੁੱਧ ਵੀ ਮੱਝ ਨਾਲ ਦਾ ਹੀ ਦੇਣਾ, ਮਤਲਬ ਵੀ ਫੈਂਟ ਵਾਲਾ।
ਸਹੀ ਹੈ।
ਬਾਕੀ ਠੰਡੀ ਠੁੰਡੀ ਬਹੁਤ ਆ ਜੀ ਬਾਹਰ, ਚੋਣ ਚਾਣ ਬਹੁਤ ਚੰਗਾ ਲੱਗਾ, ਧਾਰਾਂ ਮਾਰ ਕੇ ਦਿਖਾ ਦਾਂਗੇ।
ਓਕੇ,
ਬਹੁਤ ਚੋਣ ਚਾਣ ਅੱਗੇ ਬੌਲਾ ਮੰਨ ਕੇ ਚਲੋ ਵੀ ਤਾਂ ਆਪਾਂ ਬੱਚੇ ਨੂੰ ਪਿਲਾ ਕੇ ਜੇਰ ਤੋਂ ਪਹਿਲਾਂ ਤਾਂ 4 ਲੀਟਰ 4.5 ਲੀਟਰ ਬੋਲਾ ਕੱਢਿਆ ਹੈਗਾ।
ਠੀਕ ਹੈ ਬਾਈ।
ਹਾਂਜੀ, ਚੋਣ ਬਹੁਤ ਚੰਗਾ ਦੇਖਿਆ ਉਦੋਂ, ਬਹੁਤ ਸੋਹਣਾ ਚੋਣ ਹੈ ਜੀ।
ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ। ਸਾਰੀਆਂ ਗੱਲਾਂ ਓਕੇ ਆ।
ਹਾਂਜੀ, ਖੋਲ
ਸੂਈ ਸਵਾਈ ਆ, ਜੇਰ ਬੱਠਲ 'ਚ ਪਈ ਆ, ਬੱਚਾ ਚਲੋ ਕੋਈ ਨਹੀਂ, ਬੱਚਾ ਦੇਤਾ। ਵੈੜ ਚੰਗੀ ਆ, ਬਰੀਕੀ ਚ ਆ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ।
ਹਾਂਜੀ,
ਬਾਕੀ ਤੋਰਾ ਚੈੱਕ।
ਗਰਮੀ ਮੰਨਣ ਵਾਲੀ ਬੈੜ ਨਹੀਂ ਜੀ ਇਹ, ਦੋਨੇ ਰੁੱਤਾਂ 'ਚ ਚੱਲਣ ਵਾਲੀ ਬੈੜ।
ਸਹੀ ਗੱਲ ਆ। ਲੈ ਬਾਈ ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਇਹ ਤਾਂ ਜਿਹੜਾ ਬੰਦਾ ਕੇਰਾਂ ਲੈ ਗਿਆ ਮੁੜ ਕੇ ਮਤਲਬ 3-4 ਸੂਏ ਜਿਵੇਂ ਮਰਜ਼ੀ ਪੀ ਜਾਵੇ ਬੰਦਾ ਦੁੱਧ। ਮਤਲਬ ਚੋਣ ਚਾਣ ਬਹੁਤ ਸੋਹਣਾ ਹੈਗਾ, ਪੋਲੀ ਚ ਬਾਈ ਮੋਟੀ।
ਸਹੀ ਹੈ। ਓਕੇ ਬਾਈ, ਤੇ ਕੀ ਮੁੱਲ ਆ ਬਾਈ ਜਾਇਜ਼ ਫਿਰ ਖਿੱਚ ਕੇ ਜੀ?
ਬਾਈ ਜਮਾਂ ਖਿੱਚ ਕੇ ਵਾਲਾ ਗੱਲ ਹੀ ਕਰਨੀ ਵੀ ਜਿਹੜੇ ਰੁਪਈਏ ਲੈਣੇ ਆ, ਵਾਧੇ ਘਾਟੇ ਵਾਲਾ ਮੁੱਲ ਨਹੀਂ ਕਰਨਾ।
ਠੀਕ ਆ, ਓਕੇ।
ਇਹਦਾ 57,500 ਰੁਪਏ ਲੈਣਾ ਬਾਈ।
ਜਮਾਂ ਜਾਇਜ਼ ਮੁੱਲ ਆ, 57,500 ਰੁਪਏ ਬਾਈ ਕਹਿੰਦਾ ਲੈ ਲਾਂਗੇ। ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜਾਊ। ਮੁੱਲ ਖੈਰ ਬਾਈ ਨੇ ਪਹਿਲਾਂ ਹੀ ਖਿੱਚ ਕੇ ਰੱਖਿਆ, ਜਾਇਜ਼ ਮੁੱਲ ਰੱਖਿਆ ਗਾ, ਆਹ ਮੁੱਲ ਨਹੀਂ ਮਿਲਣਾ।
ਹਾਂਜੀ ਬਾਈ।
ਕਿ ਨਹੀਂ ਬਾਈ?
ਹਾਂਜੀ ਬਾਈ।
ਠੰਡੀ ਸੀਲ।
ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਜੀ, ਮੰਨ ਲਓ।
ਬਾਕੀ ਧਾਰਾਂ ਕੋਈ ਚੱਕਰ ਨਹੀਂ।
ਥਣ ਦੇਖੋ ਕਿੱਡਾ ਚੰਗਾ ਲੱਗਿਆ ਜੀ।
ਸਹੀ ਹੈ ਬਾਈ, ਧਾਰਾਂ ਮਾਰ ਦੋ।
ਹਾਂਜੀ, ਧਾਰਾਂ ਮਾਰ ਦਿੰਦੇ।
ਠੰਡੀ ਬਹੁਤ ਆ ਹਨਾ ਬਾਈ?
ਹਾਂ ਬਾਈ, ਠੰਡੀ ਸੀਲ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬਾਕੀ ਜਿਵੇਂ ਹੁਣ ਗਰਮੀ ਦਾ ਮੌਸਮ ਆਉਂਦਾ, ਬਿਲਕੁਲ ਕਾਮਯਾਬ ਆ ਕਿ ਨਹੀਂ?
ਹਾਂ ਹਾਂ ਬਾਈ। ਮਿਕਸ ਬਰੀਡ ਆ ਗਈ ਇਹ, ਕ੍ਰੋਸ।
ਸਹੀ ਗੱਲ ਆ।
ਲੈ ਵੀ, ਕਰੀ ਬੱਚਾ ਇੱਧਰ।
ਫੈਂਟ ਫੁੱਲ ਆ ਜਾਣੀ।
ਚਲੋ।
ਥਣ ਨੇੜੇ ਤੋਂ ਚੈੱਕ ਕਰਵਾਉਂਦੇ ਆ, ਥਣ ਬਹੁਤ ਚੰਗਾ ਲੱਗਿਆ, ਪੂਰੀ ਵਿੱਥੀ ਤੇ ਆ। ਕਿਆ ਬਾਤ ਆ ਬਾਈ। ਬਾਕੀ ਮੁੱਠੀ ਵਾਲਾ ਥਣ ਚਵਾਈ ਚੈੱਕ ਕਰ ਲਿਓ।
ਹਾਂਜੀ ਬਾਈ। ਚੋਣ ਚਾਣ ਤਾਂ ਬੜਾ ਸੋਹਣਾ ਲੱਗੇ ਵੈੜ ਨੂੰ।
ਲੈ, ਚੋਣ ਬਹੁਤ ਚੰਗਾ ਹਨਾ ਬਾਈ, ਜਿਵੇਂ ਦਾ ਥਣ ਲੱਗਿਆ ਉਵੇਂ ਦੀ ਚਵਾਈ ਆ। ਲੈ ਚੈੱਕ।
ਹਾਂਜੀ ਬਾਈ।
ਇੱਕ ਨੰਬਰ, ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ, ਬਾਹਲਾ ਚੰਗਾ ਚੋਣ।
ਬੜਾ ਸੋਹਣਾ ਬਾਈ ਚੋਣ ਤਾਂ।
ਮੋਟਾ ਮੋਟਾ ਚੋਣ।
ਮੋਟੀ ਮੋਟੀ ਚਵਾਈ ਚੱਲੀ ਲੱਗੀ।
ਬਾਕੀ ਥਣ ਵੀ ਬਾਹਲਾ ਕੰਮ ਦਾ ਲੱਗਿਆ ਕਰਮਾਂ ਨੂੰ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ, ਜਮਾ ਬੌਲਾ, ਜ਼ੀਰੋ ਪਈ ਆ, ਮੁੱਲ ਜਮਾ ਸੈੱਟ ਆ ਕਿ ਨਹੀਂ ਬਾਈ?
ਹਾਂ,
ਆਹ ਮੁੱਲ ਨਹੀਂ ਮਿਲਣਾ ਕਿਤੋਂ ਬਈ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਇਹ ਪਲੂਣ ਵੱਛੀ ਹੈ ਬਾਈ, ਮੂੰਹੋਂ ਹਲੇ ਦੋਂਦੀ ਹੈਗੀ।
ਓਕੇ।
ਹਾਂਜੀ।
ਦਿਨ ਕਿੰਨੇ ਕੁ ਲਊ?
ਇੱਕ ਹਫ਼ਤੇ ਦੀ ਕੱਚੀ ਹੈ ਬਾਈ ਵੈੜੀ।
ਹਫ਼ਤੇ ਦੀ ਕੱਚੀ।
ਹਾਂਜੀ।
ਕਿੰਨਾ ਦੁੱਧ ਦੇਊ ਐਸਟੀਮੇਟ ਜੀ?
ਐਸਟੀਮੇਟ ਆ ਮੰਨ ਕੇ ਬਾਈ, ਵੈੜ ਤੇ ਬਰੀਕੀ ਬਰੂਕੀ ਬਹੁਤ ਹੈਗੀ, ਬਰੀਕੀ ਵਾਲੀ ਵੈੜ ਆ, ਬਾਕੀ ਕੱਦ ਕੁੱਦ ਫੁੱਲ ਵੈੜ ਦਾ। ਬਾਕੀ ਸਫਾਈ ਦਿਖਾਓ ਜੀ।
ਲੇਵਾ ਦੇ, ਲੇਵਾ।
ਦੇਖੋ ਜੀ ਸਫਾਈ।
ਤਿਆਰੀ ਦੇਖ ਵੈੜ ਦੀ ਕਿ ਨਹੀਂ ਬਾਈ?
ਹਜੇ ਤਾਂ ਮੰਨ ਲਓ ਵੀ ਕੱਚੀ ਹਲੇ ਸਟਾਰਟਿੰਗ ਹੋਈ ਹੈ ਵੈੜ ਦੀ।
ਥਣ ਦੇਖ, ਇੱਕ ਨੰਬਰ।
ਕਿੱਥੋਂ ਇੱਥੋਂ ਸਟਾਰਟਿੰਗ ਹੁੰਦੀ ਹੈ, ਦੇਖ ਲਓ ਵੈੜ ਦੀ।
ਗੁਲਾਬੀ ਥਣ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ ਦੀ।
ਬਾਕੀ ਬਰੀਕੀ ਦੇਖੋ ਜੀ।
ਕਿਆ
ਬਾਹਲੀ ਸਾਫ ਹੈ, ਮੂੰਹੋਂ ਦੋ ਦੰਦ ਵਾਲਾ ਚੈੱਕ ਕਰਕੇ ਲਿਆਵੇ ਜੀ।
ਓਕੇ ਬਾਈ।
ਹਾਂਜੀ, ਦੋ ਦੰਦ ਹਾਂਜੀ ਬਾਈ, ਬਰੀਕੀ ਵਾਲੀ ਵੈੜ ਆ।
ਬਰੀਕ ਬਾਹਲੀ ਆ ਵੈੜ ਹਨਾ?
ਦੁੱਧ ਤਾਂ ਮੰਨ ਕੇ ਚਲੋ ਵੀ 18 ਤੋਂ 20 ਲੀਟਰ ਦੀ ਉਮੀਦ ਆ ਵੈੜ ਤੋਂ ਆਪਾਂ ਨੂੰ।
ਓਕੇ।
ਜਿਹੜਾ ਸਾਨੂੰ ਬਰੀਕੀ ਆ ਨਸਲ ਆ, ਬੰਦਾ ਸਾਂਭਣ ਵਾਲਾ ਹੋਵੇ। ਕਿ ਕੱਦ ਕੁੱਦ ਵੇਖ ਲਓ ਜੀ ਵੈੜ ਦਾ, ਉਹ ਵੀ ਛੋਟੀ ਜਿਹੀ ਨਹੀਂ।
ਸਹੀ ਗੱਲ ਆ।
ਹਾਂਜੀ।
ਖੋਲ ਲਓ ਬਾਈ, ਤੋਰ ਕੇ
ਹਾਂਜੀ, ਖੋਲ ਲਓ।
ਦੰਦਾਂ 'ਚ ਵੈੜ ਆ, ਪਹਿਲਾ ਸੂਆ ਬਾਈ, ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵੇ ਦੀ ਸਫਾਈ ਬਹੁਤ ਆ, ਜਮਾਂ ਪਤਲੀ ਚਮੜੀ ਦੀ ਆ, ਬਰੀਕ ਬਹੁਤ ਆ ਵੈੜ।
ਹਾਂਜੀ ਬਾਈ। ਬਾਹਲੀ ਸਾਫ ਵੈੜ ਹੈ ਜੀ।
ਸਹੀ ਆ।
ਬਰੀਕੀ ਆ ਪੂਰੀ। ਹਾਂਜੀ।
ਕੀ ਮੁੱਲ ਆ ਬਾਈ ਜਾਇਜ਼ ਖਿੱਚ ਕੇ ਫਿਰ?
ਖਿੱਚ ਕੇ ਜੇ ਬਾਈ ਦੇ ਦਾਂਗੇ 67,000 ਦੀ।
67,000।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਛੋੜ ਛੱਪੇ ਲਾ ਹੋ ਜੂ, ਬਿਲਕੁਲ ਜਾਇਜ਼ ਰੇਟ ਆ। ਦੋ ਦੰਦ ਵੱਛੀ ਕੋਈ ਵੀ ਨਹੀਂ ਦਿੰਦਾ ਇੰਨੇ ਰੁਪਈਆਂ ਦੀ ਜਿੰਨੇ ਆਪਾਂ ਕਹੀ ਜਾਂਦੇ ਆ।
ਸਹੀ ਗੱਲ ਆ।
ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਚੈੱਕ ਕਰਕੇ ਲਿਆਵੇ ਬੰਦਾ।
ਓਕੇ।
ਸਾਰੇ ਦੁੱਧ ਦੰਦ ਆ ਵੱਛੀ ਵਾਲੇ।
ਓਕੇ ਬਾਈ।
ਦੋ ਦੰਦ ਆ ਕੱਲੀ।
ਜਮਾਂ ਜਾਇਜ਼ ਮੁੱਲ।
ਹਾਂਜੀ।
ਖਿੱਚ ਕੇ ਮੁੱਲ।
ਬਾਕੀ ਥਣ ਥੁਣ ਐ ਦੀ ਦਿਖਾਓ ਜੀ, ਥਣ ਥੁਣ ਵੀ ਬੜਾ ਚੰਗਾ ਲੱਗਿਆ ਬੜਾ ਚੰਗਾ ਲੱਗਿਆ ਜੀ।
ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਬੜਾ ਚੰਗਾ ਲੱਗਿਆ ਨਾ ਥਣ।
ਹਾਂਜੀ ਬਾਈ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ।
ਹਾਂਜੀ, ਠੰਡੀ ਇੰਨੀ ਕਾ ਕੋਈ ਦਿੱਕਤ ਹੀ ਨਹੀਂ ਕੋਈ ਗੱਲ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।